Punjab weather channel ਤੇ ਤੁਹਾਡਾ ਸਵਾਗਤ ਹੈ। ਚੈਨਲ ਉੱਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰੋ। ਇਸ ਵੀਡੀਓ ਦੇ ਵਿੱਚ ਦੁਆਬਾ ਅਤੇ ਮਾਝਾ ਇਲਾਕੇ ਦੇ ਸਾਰੇ ਜ਼ਿਲ੍ਹਿਆਂ ਦੇ ਮੌਸਮ ਦੀ ਜਾਣਕਾਰੀ ਜੁਲਾਈ 14 ਦੇ ਬਾਰੇ ਦੱਸੀ ਜਾਊਗੀ। ਜਲੰਧਰ ਦੇ ਵਿੱਚ ਹਲਕੀ ਤੋਂ ਦਰਮਿਆਨੀ ਬੂੰਦਾਬਾਂਦੀ ਸਵੇਰੇ 4-5 ਵਜੇ ਹੋ ਸਕਦੀ ਹੈ ਤੇ ਉਸ ਤੋਂ ਬਾਅਦ 7-8 ਵਜੇ ਹਲਕੀ ਤੋਂ ਦਰਮਿਆਨੀ ਬਾਰਿਸ਼ ਬੂੰਦਾਬਾਂਦੀ ਹੋ ਸਕਦੀ ਹੈ। ਵੱਧ ਤੋਂ ਵੱਧ ਟੈਂਪਰੇਚਰ 38 ਡਿਗਰੀ ਸੈਲਸੀਅਸ ਰਹੇਗਾ। ਕਪੂਰਥਲਾ ਇਲਾਕੇ ਦੇ ਵਿੱਚ ਵੱਧ ਤੋਂ ਵੱਧ ਟੈਂਪਰੇਚਰ 38 ਤੋਂ 37 ਰਹੇਗਾ ਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਸਵੇਰ ਦੇ ਟਾਈਮ ਹੋ ਸਕਦੀ ਹੈ, ਕੋਈ ਬਹੁਤਾ ਮੀਂਹ ਆਉਣ ਦੀ ਸੰਭਾਵਨਾ ਨਜ਼ਰ ਨਹੀਂ ਆ ਰਹੀ। ਨਵਾਂ ਸ਼ਹਿਰ ਦੇ ਇਲਾਕੇ ਦੇ ਵਿੱਚ ਦਿਨ ਭਰ ਬੱਦਲ ਗਰਜਦੇ ਰਹਿਣਗੇ, ਵੱਧ ਤੋਂ ਵੱਧ ਟੈਂਪਰੇਚਰ 37 ਡਿਗਰੀ ਹੋਵੇਗਾ। ਹਲਕੇ ਤੋਂ ਦਰਮਿਆਨੇ ਇਲਾਕੇ ਦੇ ਵਿੱਚ ਬੂੰਦਾਬਾਂਦੀ ਹੋ ਸਕਦੀ ਹੈ, ਪਰ ਕੋਈ ਬਹੁਤਾ ਮੀਂਹ ਨਹੀਂ ਆਵੇਗਾ। ਹੁਸ਼ਿਆਰਪੁਰ ਇਲਾਕੇ ਦੇ ਵਿੱਚ ਸਵੇਰ ਦੇ ਟਾਈਮ ਹਲਕੇ ਤੋਂ ਦਰਮਿਆਨੀ ਬੂੰਦਾਬਾਂਦੀ ਹੋ ਸਕਦੀ ਹੈ ਅਤੇ ਦਿਨ ਭਰ ਬੱਦਲ ਰਹਿਣਗੇ। ਉਸ ਤੋਂ ਬਾਅਦ ਸ਼ਾਮ ਨੂੰ 6 ਵਜੇ ਤੋਂ ਲੈ ਕੇ 10-11 ਵਜੇ ਤੱਕ ਹਲਕੇ ਤੋਂ ਦਰਮਿਆਨੀ ਬੂੰਦਾਬਾਂਦੀ ਦੁਬਾਰਾ ਫਿਰ ਹੋ ਸਕਦੀ ਆ। ਮਾਝਾ ਇਲਾਕੇ ਦੇ ਵਿੱਚ ਨਜ਼ਰ ਮਾਰੀਏ ਤਾਂ ਅੰਮ੍ਰਿਤਸਰ ਦਿਨ ਭਰ ਟੈਂਪਰੇਚਰ 36 ਡਿਗਰੀ ਸੈਲਸੀਅਸ ਰਹੇਗਾ ਤੇ ਹਲਕੇ ਤੋਂ ਦਰਮਿਆਨੀ ਬੂੰਦਾਬਾਂਦੀ ਹੋਣ ਦੀ ਸੰਭਾਵਨਾ ਬਣੀ ਰਹੇਗੀ, ਪਰ ਕੋਈ ਬਹੁਤਾ ਮੀਂਹ ਨਹੀਂ ਆਵੇਗਾ। ਤਰਨਤਾਰਨ ਸਾਹਿਬ ਵੀ ਇਸੇ ਤਰ੍ਹਾਂ ਹੀ ਮੌਸਮ ਰਹੇਗਾ, ਵੱਧ ਤੋਂ ਵੱਧ ਟੈਂਪਰੇਚਰ 36 ਡਿਗਰੀ ਤੇ ਸਾਰਾ ਦਿਨ ਬੱਦਲ ਗਰਜਦੇ ਰਹਿਣਗੇ। ਹਲਕੇ ਤੋਂ ਦਰਮਿਆਨੀ ਬੂੰਦਾਬਾਂਦੀ ਰਾਤ ਦੇ ਟਾਈਮ 12-1 ਵਜੇ ਹੋ ਸਕਦੀ ਆ। ਗੁਰਦਾਸਪੁਰ ਇਲਾਕੇ ਦੇ ਵਿੱਚ ਵੀ ਬੱਦਲ ਸਾਰਾ ਦਿਨ ਬਣੇ ਰਹਿਣਗੇ, ਹਲਕੇ ਤੋਂ ਦਰਮਿਆਨੀ ਬੂੰਦਾਬਾਂਦੀ 4 ਤੋਂ 5 ਵਜੇ ਹੋ ਸਕਦੀ ਆ। ਪਠਾਨਕੋਟ ਇਲਾਕੇ ਦੇ ਵਿੱਚ ਸਵੇਰੇ 1-2 ਵਜੇ ਤੋਂ ਲੈ ਕੇ ਸਵੇਰੇ 4-5 ਵਜੇ ਤੱਕ ਮੀਂਹ ਆਉਣ ਦੀ ਸੰਭਾਵਨਾ ਹੋਵੇਗੀ ਤੇ ਵੱਧ ਤੋਂ ਵੱਧ ਟੈਂਪਰੇਚਰ 26 ਡਿਗਰੀ ਤੇ ਦੁਪਹਿਰ ਦੇ ਟਾਈਮ 36 ਡਿਗਰੀ ਸੈਲਸੀਅਸ ਰਹੇਗਾ। 4-5 ਵਜੇ ਹਲਕੇ ਤੋਂ ਦਰਮਿਆਨੀ ਬੂੰਦਾਬਾਂਦੀ ਦੁਬਾਰਾ ਫਿਰ ਹੋ ਸਕਦੀ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਬੈਲ ਆਈਕਨ 'ਤੇ ਕਲਿੱਕ ਕਰ ਦਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਪਤਾ ਚੱਲਦਾ ਰਹੇ ਤੇ ਕਮੈਂਟ ਕਰਕੇ ਜਰੂਰ ਦੱਸੋਗੇ ਤੁਸੀਂ ਕਿਸ ਜ਼ਿਲ੍ਹੇ ਵਿੱਚ ਰਹਿੰਦੇ ਹੋ। ਬਹੁਤ ਬਹੁਤ ਤੁਹਾਡਾ ਧੰਨਵਾਦ।